ਜਿਹੜੇ ਲੜਕੇ ਲੜਕੀਆਂ ਦੇ ਮੈਂ ਨਾਮ ਲਿਖ ਕੇ ਦਊਂਗਾ ਉਹਨਾਂ ਦੇ ਡੀਐਨਏ ਕਰਾ ਲਓ ਕਿ ਜਿਹੜੇ ਮੰਤਰ ਦਾ ਮੈਂ ਕਹੂੰਗਾ ਉਸੇ ਮੰਤਰ ਦਾ ਹੀ ਬੱਚਾ ਨਿਕਲੂਗਾ ਜਿਹੜੇ ਰਾਗੀ ਦਾ ਮੈਂ ਕਹੂੰਗਾ ਉਸੇ ਰਾਗੀ ਦਾ ਬੱਚਾ ਨਿਕਲੂਗਾ ਤੇ ਜਿਵੇਂ ਲੜਕੇ ਲੜਕੀਆਂ ਦੇ ਬਲਾਤਕਾਰ ਕਰਨੇ ਪਾਪ ਕਰਨੇ ਜਿਹੜਾ ਕੋਈ ਇਹਨਾਂ ਦੇ ਵਿਰੁੱਧ ਵਿਰੁੱਧ ਆਵਾਜ਼ ਚੁੱਕੇ ਉਹਦੀ ਕੁੱਟ ਮਾਰ ਕਰਾ ਦੇਣੀ ਇਹ ਕਿਸਾਂ ਦੀ ਬੇਇੱਜ਼ਤੀ ਕਰਦੇ ਨੇ ਜਿਵੇਂ ਦਾੜੀ ਨੂੰ ਫੁਲਾ ਕੇ ਸਾੜਨਾ ਦਾੜੀ ਦੇ ਵਾਲ ਕਾਲੇ ਕਰ ਲਓ ਲੋਕ ਤੰਗਾਂ ਤੋਂ ਵਾਲ ਕੱਟ ਲਓ ਪਰ ਮਤ ਦਾ ਕੋਈ ਗੁਰਸਿੱਖੀ ਦਾ ਪ੍ਰਚਾਰ ਨਹੀਂ ਰੇ ਤੇ ਅਸਲ ਵਿੱਚ ਗੁੰਡੇ ਤੇ ਬਹੁਤ ਮੰਨੇ ਰਾਖਸ਼ ਇਹ ਬਦਮਾਸ਼ ਬੰਦੇ ਨੇ ਬਾਹਰੋਂ ਸਾਧ ਦਿਖਦੇ ਨੇ ਪਰ ਅੰਦਰੋਂ ਬੇਚੋਰਾ ਦੇ ਥੋਰ ਨੇ ਜੀ ਰਾਮ ਰਹੀਮ ਆਸਰਾ ਮਗਨਿੰਦਰ ਪਾਦਰੀ ਨਰਾਇਣ ਮਹੰਤ ਇਹਨਾਂ ਦੀ ਪੈਰਾਂ ਦੇ ਥੂੜ ਵਰਗੇ ਨੇ ਕਿ ਜਿੱਲੇ ਆਪ ਤੇ ਕੁਕਰਮ ਇਹ ਲੋਕ ਕਰਦੇ ਨੇ ਸਾਧ ਸੰਗਤ ਜੀ ਅੱਜ ਨਾਲ ਆ ਖੁਲਾਸੇ ਕਰਦੇ ਆ ਨਾਨਕ ਸਰ ਸਮਾਦ ਭਾਈ ਵਾਲੇ ਮਹੰਤਾਂ ਦੇ ਸੋ ਇਹ ਡੇਰਾ ਕਿਨੇ ਬਣਿਆ ਹੈ ਕਿ ਬਾਬਾ ਆਨੰਦ ਸਿੰਘ ਜੀ ਹੋਏ ਨੇ ਬਾਬਾ ਇਸ਼ਰ ਸਿੰਘ ਜੀ ਹੋਏ ਨੇ ਉਹਨਾਂ ਤੋਂ ਬਾਅਦ ਉਹਨਾਂ ਦੇ ਚਾਰ ਸੇਵਕ ਨੇ ਉਹਨਾਂ ਚਾਰ ਗੱਡੀਆਂ ਲੱਗ ਜਾਂਦੀਆਂ ਨੇ ਜਿਹੜੀ ਚੌਕੀ ਕਰਦੀ ਆ ਇੱਕ ਮਾਲੋਮੀ ਉਹ ਨਾਨਕ ਸਰ ਸਮਾਧਮਾਈ ਡੇਰਾ ਏ ਇਸ ਡੇਰੇ ਦੇ ਨਾਲ ਸੰਬੰਧਿਤ 18 ਡੇਰੇ ਹੋਰ ਨੇ ਜਿਵੇਂ ਕੈਨੇਡਾ ਅਮਰੀਕਾ ਇੰਗਲੈਂਡ ਰੋਮੀ ਤੇ ਇੰਡੀਆ ਵਿੱਚ 8-9 ਵਿਦੇਸ਼ਾਂ ਵਿੱਚ ਨੇ ਤੇ 8-9 ਇੱਧਰ ਨੇ ਇੱਕ ਡੇਰਾ ਸਾਡੇ ਪਿੰਡ ਵੀ ਇੱਥੇ ਇਹਨਾਂ ਨੇ ਲਾਗੇ ਖੋਲਿਆ ਏ ਜਿਹਦਾ ਮੈਂ ਸਖਤ ਸ਼ਬਦਾਂ ਵਿੱਚ ਖਰਿਆਵਾਂ ਸੰਗਠਨ ਦੇ ਸਾਹਮਣੇ ਵਿਰੋਧ ਕਰਦਾ ਹੁੰਦਾ ਉਹਨਾਂ ਦੀ ਸਚਾਈ ਦੱਸਦਾ ਹੁਣੇ ਸੋ ਇਹਨਾਂ ਡੇਰਿਆਂ ਦੀ ਸਚਾਈ ਕੀ ਏ ਕਿ ਬਾਬਾ ਗੁਰਦੇਵ ਸਿੰਘ ਜੀ ਹੁਣਾਂ ਨੇ ਜਿਨ੍ਹਾਂ ਨੇ ਬਾਬਾ ਅਚਰ ਸਿੰਘ ਜੀ ਕੋਲ ਰਹਿ ਕੇ 12 ਸਾਲ ਜਨਰਲ ਸੇਵਾ ਕੀਤੀ ਤੇ ਬਾਅਦ ਵਿੱਚ ਉਹਨਾਂ ਨੂੰ ਇਥੇ ਗੁਰਦੁਆਰਾ ਬਣਾ ਕੇ ਦਿੱਤਾ ਤੇ ਇਹਨਾਂ ਨੇ ਇੱਕ ਮਰਿਆਦਾ ਬਣਾਈ ਕਿ ਜਿਹੜਾ ਮੇਰੇ ਕੋਲ ਬਹਿ ਨਮਰੂਗਾ ਉਹ ਵਿਆਹ ਨਹੀਂ ਕਰਾ ਸਕਦਾ ਜਿਹਨੇ ਪਰਮਾਨੈਂਟ ਰਹਿਣਾ ਹੈ ਤੇ ਇਹਨਾਂ ਨੇ ਮਹਾਂਦੇ ਤੇ ਬਹਿਗਮ ਬਹਿਂਗਮ ਰਖਣੇ ਸ਼ੁਰੂ ਕਰ ਦਿੱਤੇ ਬਹਿਂਗਮ ਜਿਵੇਂ ਸੰਸਕ੍ਰਿਤ ਦਾ ਸ਼ਬਦ ਹੈ ਬਹਿ ਪਲਸ ਗਮ मतलब ਕਿ ਆਕਾਸ਼ ਵਿੱਚ ਗਮਤਾ ਕਰਨ ਵਾਲਾ ਮਤਲਬ ਮਤਲਬ ਪੰਛੀ ਸੋ ਅਸਲ ਦੇ ਵਿੱਚ ਜਿਹੜੇ ਬਿਹੰਗਮ ਦੇ ਅਰਥ ਹੁੰਦੇ ਨੇ ਉਹ ਹੁੰਦੇ ਨੇ ਕਿ ਗੁਰੂ ਨਾਨਕ ਸਾਹਿਬ ਜੀ ਨੇ ਜਿਵੇਂ ਗੁਰਮਤਿ ਅਨੁਸਾਰ ਜੋ ਸਿੱਖ ਦਾ ਜੀਵਨ ਆ ਕਿ ਉਹਨੇ ਬਿਹੰਗਮ ਵਰਗਾ ਜੀਵਨ ਜਿਉਣਾ ਹੈ ਕਿਵੇਂ ਕਿ ਜੈਸੀ ਜਲ ਮੇ ਕਮਲ ਨਿਰਾਲਮ ਮੁਰ ਕਾਈ ਨੇ ਸਾਨੇ ਸ਼ਬਦ ਸੁਰਤ ਪਵ ਸਾਗਰ ਤਰਿ ਕੇ ਨਾਨਕ ਨਾਮ ਵਖਾਣੇ ਦੂਜੇ ਪਾਸੇ ਗ੍ਰਹ ਤਜ ਬੰਨ ਖੰਡ ਚਾਹੀਏ ਜਾਈਏ ਜੁਣ ਖਾਈਏ ਕੰਧਾ ਅਜੂ ਬੇਕਾਰਨਾ ਛੋੜ ਲਈ ਪਾਪੀ ਮਨ ਮੰਦਾ ਤੋ ਅਨੇਕਾ ਪ੍ਰਵਾਨ ਨੇ ਪ੍ਰਮਾਨ ਹੈਗੇ ਨੇ ਬਾਣੀ ਵਿੱਚ ਹੋਏ ਅਤੀਤ ਗ੍ਰਸਤ ਤਜ ਫਿਰ ਉਹਨੂੰ ਕੇ ਕਰ ਮੰਗਣ ਜਾਈ ਸੋ ਜੇ ਇੱਕ ਵੀਰ ਜੋਗ੍ਰਹਿ ਕਰੇ ਤਾਂ ਧਰਮ ਕਰ ਨਾਹੀਂ ਤਾਂ ਕਰ ਬੈ ਰਾਗ ਬੈ ਰਾਗੀ ਬੰਧਨ ਕਰੇ ਤਾਂ ਕੋ ਵੱਡੋ ਭਾਗ ਅਨੇਕਾਂ ਬਾਣੀ ਵਿੱਚ ਪ੍ਰਮਾਨ ਨੇ ਸੋ ਮੈਂ ਜਿਹੜੀ ਗੱਲ ਕਹਿਣੀ ਚਾਹਣਾ ਮੁੱਦੇ ਤੇ ਆਵਾਂ ਤੇ ਬਿਹੰਗ ਜਿਹੜਾ ਵਰਮਾ ਤੁਨ ਸਾਰਿਆਂ ਨਾ ਉਹ ਜੀ ਕਿਰਪਾ ਕਰੋ ਨਾਮ ਜਪੋ ਵੰਡ ਛਕੋ ਭਾਈ ਬ੍ਰਹਮ ਗਿਆਨੀ ਬਾਬਾ ਗੁੰਡਾ ਸਾਹਮਦੀ ਵਰਗੇ ਤੇ ਭਾਈ ਮਣੀ ਸਿੰਘ ਜੀ ਵਰਗੇ ਜਿਨ੍ਹਾਂ ਦੇ ਵੱਡੇ ਪਰਿਵਾਰ ਨੇ ਉਹ ਅਸਲੀ ਬਿਹੰਗਮਣੇ ਜਿਹੜੇ ਆਪਣੇ ਘਰ ਪਰਿਵਾਰ ਦੇ ਵਿੱਚ ਰਹਿ ਕੇ ਤੇ ਸੁਰਤ ਅਕਾਲ ਪੁਰਖ ਦੇ ਨਾਲ ਜੋੜੀ ਰੱਖਦੇ ਨੇ ਆਪਣੇ ਸੁਰਤ ਮੰਡਲ ਵਿੱਚ ਗੁੱਤਿਆਂ ਆਤਮਿਕ ਉਡਾਰੀਆਂ ਲਾਉਂਦੇ ਨੇ ਜੈਸੇ ਜਨ ਮੇ ਕਮਲ ਮਿਰਾਲਮ ਮੁਰਗਾਈ ਲੈ ਸਾਨੇ ਸ਼ਬਦ ਸਰਪਤਮ ਸਾਗਰ ਤੜੀਏ ਨਾਨਕ ਨਾਮ ਅਵਖਾਣੇ ਕਾਲ ਕੈਕ ਸੱਤھوں ਦੇ ਨਾਨਕਰਾ ਪਛਾਣੇ ਸੇ ਵਾਲਾ ਜਿਹੜਾ ਗੁਰਮਤਿਧਾਰਾ ਹੈਗਾ ਏ ਬਾਕੀ ਜਿਹੜੇ ਇਹ ਬਹਿੰਗਮ ਨੇ ਜਿਵੇਂ ਅਖੌਤੀ ਬ੍ਰਹਮਚਾਰੀ ਜਵੇਂ ਛੜੇ ਹੋਗੇ ਇਹਨਾਂ ਵਾਸਤੇ ਤੇ ਬਚਨ ਨੇ ਬਿੰਦਰਾਕ ਜਿਉਂ ਤਰੀਕੇ ਬਾਈ ਖੁਸਰੇ ਕੇ ਉਹਨਾਂ ਪਰਮ ਦਾਤ ਪਾਈ ਬਿੰਦ ਕੇ ਸਦਈਆ ਤਾਹੇ ਹੀ ਜੇ ਬਡਾਈਆ ਗੁਰਬਾਣੀ ਵਿੱਚ ਇਹਨਾਂ ਨੂੰ ਲਾਣ ਦਾ ਪਾਈਆ ਨੇ ਸੋ ਖੁਸਰੇ ਜਿਲੇ ਕੇ ਆ ਸੋ ਮੈਂ ਹੁਣੇ ਤੁਹਾਨੂੰ ਸੈਂਕੜੇ ਪ੍ਰਮਾਣ ਮੈਨੂੰ ਜਵਾਨੀ ਯਾਦ ਤੁਹਾਨੂੰ ਦੇ ਸਕਦਾ ਇਸ ਵਿਸ਼ੇ ਤੇ ਪਰ ਹੁਣ ਆਪਾਂ ਮੇਨ ਮੁੱਦੇ ਤੇ ਆਈਏ ਕਿ ਵਿਹਿੰਗ ਮਰਖਣਾ ਸ਼ੁਰੂ ਕੀਤੇ ਛੜੇ ਬੰਦੇ ਪੀ ਵਿਆਹ ਨਹੀਂ ਕਰਾ ਸਕਦੇ ਸੋ ਇਹਨਾਂ ਦੀ ਡਿਊਟੀ ਤੇ ਇਹ ਬਣਦੀ ਹੀ ਮਹੰਤਾਂ ਦੀ ਵੀ ਤੁਸੀਂ ਕੋਈ ਗੁਰਸਿੱਖੀ ਦਾ ਪ੍ਰਚਾਰ ਕਰਨਾ ਹੈ ਕੋਈ ਵਰਮਤ ਦੇ ਨਾਲ ਬੱਚਿਆਂ ਨੂੰ ਜੋੜ ਕੇ ਤੇ ਉਹਨਾਂ ਨੂੰ ਜੀਵਨ ਦੇ ਵਿੱਚ ਅੱਗੇ ਵਧਾਉਣਾ ਹੈ ਤੇ ਪਰ ਇਹਨਾਂ ਨੇ ਕੀ ਕੀਤਾ ਇਹਨਾਂ ਦੇ ਮੁੱਖ ਕੰਮ ਕਿਹੜੇ ਹੈਗੇ ਨੇ ਮਹੰਤਾਂ ਦੇ ਕਿ ਜਿਵੇਂ ਜਿਹੜੇ ਮੇਰੇ ਕੋਲ ਸਬੂਤ ਹੈਗੇ ਨੇ ਤੇ ਸਾਰੀਆਂ ਚੀਜ਼ਾਂ ਦੇ ਜਿਵੇਂ ਕਿ ਇਹ ਲੋਕ ਨਸ਼ੇੜੀ ਨੇ ਜਿਵੇਂ ਸੰਬਲਿੰਗ ਹੋ ਗਏ ਨੇ ਜਿਵੇਂ ਇਹ ਲੋਕ ਦਾੜੀ ਦੀ ਕਿਸਾਂ ਦੀ ਬੇਇੱਜ਼ਤੀ ਕਰਦੇ ਨੇ ਜਿਵੇਂ ਦਾੜੀ ਉਤਲਾ ਕੇ ਸਾੜ ਨਾਲ ਦਾੜੀ ਦੇ ਵਾਲ ਕਾਲੇ ਕਰ ਲੋ ਅਗੋਂ ਤਾਂ ਗੱਲ ਕੱਟ ਲਓ ਸੋ ਇਹੋ ਜਿਹੇ ਨੇ ਇਹ ਇਹ ਅਪਰਾਧ ਕਰਦੇ ਨੇ ਜਿਵੇਂ ਲੜਕੇ ਲੜਕੀਆਂ ਦੇ ਬਲਾਤਕਾਰ ਕਰਨੇ ਤੇ ਹੋਰ अनेका ਹੀ ਇਸ ਤਰ੍ਹਾਂ ਦੇ ਜਿਹੜੇ ਪਾਪ ਕਰਨੇ ਜਿਹੜਾ ਕੋਈ ਇਹਨਾਂ ਦੇ ਵਿਰੁੱਧ ਵਿਰੁੱਧ ਆਵਾਜ਼ ਚੁੱਕੇ ਉਹਦੀ ਮੁੱਠ ਮਾਰ ਕਰਾ ਦੇਣੀ ਔਰ ਤੇ ਬਲਵਣੇ ਕਾਤਰਾਲੇ ਇਹਨਾਂ ਨੇ ਜਿਹੜੇ ਤਸ਼ੱਦਦ ਕਰਨੇ ਹਨ ਸੋ ਇਹਨਾਂ ਦੇ ਜਿਹੜੇ ਮੈਂ ਕੁਝ ਇਹ ਮਹੰਤ ਪਰ ਇਹ ਜਿਹੜੇ ਕੰਮ ਕਰਦੇ ਨੇ ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਵੀ ਬੇਅਦਬੀਆਂ ਜਿਵੇਂ ਕਰਨੀਆਂ ਤੋ ਦੋ ਵੀ ਇਹਨਾਂ ਨੇ ਸ਼ਰਿਆਮ ਪੂਰਾ ਨੈਟ ਦੇ ਸਾਰੀਆਂ ਵੀਡੀਓ ਚਲੀਆਂ ਹੋਈਆਂ ਨੇ ਕਿ ਕਿਵੇਂ ਉਤਰਾ ਹੀ ਦਿੱਕੇ ਜੋੜੇ ਪਏ ਹੁੰਦੇ ਨੇ ਗੱਡੀ ਦੇ ਵਿੱਚ ਉਤਰਾ ਹੀ ਸ਼ਰੂ ਮਹਾਰਾਜ ਦਰ ਆ ਕੇ ਲੈ ਜਾਂਦੇ ਨੇ ਉਦਾਂ ਹੀ ਕੋਠੀਆਂ ਲੈ ਜਾਂਦੇ ਨੇ ਐਦਾਂ ਟੈਕੀ ਚਪਾ ਕੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਇੱਕੇਜ ਦਿੰਦੇ ਨੇ ਕਿ ਕਿਸੇ ਨੂੰ ਕਿਹੜਾ ਪਤਾ ਲੱਗਣਾ ਪਰ ਜਿਹਨੂੰ ਪਤਾ ਲੱਗਦਾ ਉਹਦੇ ਫਿਰ ਪੂਰੀ ਦੁਨੀਆ ਦੇ ਵਿੱਚ ਇਹਨਾਂ ਦੀਆਂ ਵੀਡੀਓ ਵਾਇਰਲ ਦੇ ਹੋਈਆਂ ਨੇ ਇਹਨਾਂ ਤੇ ਪਰਚੇ ਵੀ ਹੋਏ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਦ ਬੇਦਬੀ ਦੇ ਬਦਲੇ ਕੋਡ ਮੈਨੂੰ ਇਹਨਾਂ ਨੇ ਕਿੰਨੀ ਮਾਰਨ ਦੀ ਕੋਸ਼ਿਸ਼ ਕੀਤੀ ਆ ਤੇ ਅਕਾਲ ਪੁਰਖ ਦੀ ਕਿਰਪਾ ਨਾਲ ਤੇ ਆਪਾਂ ਚਲੋ ਇਸ ਤਰ੍ਹਾਂ ਇਧਰ ਨੇ ਸਾਹਮਣੇ ਆ ਤੇ ਸੋ ਇਹ ਜਿਹੜੇ ਇਸ ਤਰ੍ਹਾਂ ਨੇ ਇਹ ਬਦਮਾਸ਼ੀ ਦੇ ਬੰਦੇ ਨੇ ਤੇ ਇਹੋ ਜਿਹੇ ਕੰਮ ਕਰਦੇ ਨੇ ਹੋਰ ਅਨੇਕਾਂ ਜਿਵੇਂ ਨੌਜਵਾਨਾਂ ਨੂੰ ਨਸ਼ਿਆਂ ਤੇ ਲਾ ਕੇ ਮਾਰਨਾ ਹੋਰ ਇਹੋ ਜੀਆਂ ਜਿਵੇਂ ਸੱਤ ਸਾਲੀਆਂ ਜਿਵੇਂ ਦਵਾਈਆਂ ਖਾਣੀਆਂ ਤੇ ਕਾਮਵਾਸ਼ਨਾ ਦੇ ਭੋਗ ਵਰਤੂ ਵੱਢ ਚੜ ਕੇ ਇਹਨਾਂ ਨੇ ਕਰਨੇ ਔਰ ਖੋਦ ਜਿੰਨਾਂ ਪ੍ਰਾਪਰਟੀਆਂ ਬਣਾਉਣੀਆਂ ਬਾਹਰ ਲੱਗਦੀ ਜਿੰਨੀਆਂ ਵੀ ਹੋ ਸਕਦੀਆਂ ਨੇ ਇਹਨਾਂ ਕੋਲ ਹੋਰ ਕੋਈ ਗੁਰਮਤ ਦਾ ਕੋਈ ਗੁਰਸਿੱਖੀ ਦਾ ਪ੍ਰਚਾਰ ਨਹੀਂ ਇਹ ਤੇ ਅਸਲ ਦੇ ਵਿੱਚ ਗੁੰਡੇ ਤੇ ਬਹੁਤ ਵੱਡੇ ਰਾਖਸ਼ ਤੇ ਬਦਮਾਸ਼ ਬੰਦੇ ਨੇ ਬਾਹਰੋਂ ਸਾਧ ਦਿਖਦੇ ਨੇ ਪਰ ਅੰਦਰੋਂ ਇਹ ਚੋਰਾਂ ਦੇ ਚੋਰ ਨੇ ਇਹਨਾਂ ਦੀ ਮ ਕੋਈ ਕਟਨਾਵਾਂ ਦੱਸ ਦੇਵਾਂ ਵੀ ਜਿਵੇਂ ਹੁਣ ਅਮਰੀਕ ਮਹੰਤਿਆ ਉਹਨੂੰ ਪਹਿਲਾਂ ਇਥੋਂ ਕੱਢਿਆ ਗਿਆ ਸੀ ਵੀ ਉਹ ਜੋ ਸੰਮਲਿੰਗ ਹੋ ਗਈ ਨਸ਼ੇੜੀ ਹੀ ਪ੍ਰਾਪਰਟੀਆਂ ਬਣਾ ਰਿਹਾ ਸੀ ਗਾਲਾਂ ਕੱਢਦਾ ਸੀ ਇਹ ਆਸ਼ ਸੀਗਾ ਤੋਂ ਇਹੋ ਜਿਹੀ ਪਤਾ ਨਹੀਂ ਕਿੰਨੇ ਅਪਰਾਧ ਉਹਨੇ ਕੀਤੇ ਇਥੋਂ ਉਹਨੂੰ ਕੱਢਿਆ ਪਾਈ ਕਿਸ ਮਾਦ ਤੋਂ ਇਹ 10 ਸਾਲ ਉਹਨੇ ਤੇ ਮੰਦਰਿਆ ਇਹ ਤੋਂ ਬਾਕਲੇ ਚਲ ਗਿਆ ਉਸ ਨਾਨਕਸਰ ਗੁਰੂ ਕੇ ਸ਼ਹਿਰ ਉੱਥੇ ਵੀ ਉਹੀ ਕੰਮ ਕਰਦਾ ਹੋਈ ਉਹ ਤੋਂ ਪੇਰ ਕੱਢਿਆ 10 ਸਾਲ ਬਾਅਦ ਇਹ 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 ਇਹੀ ਇਲਜ਼ਾਮ ਲੱਗੇ ਰਤੇ ਤੇ ਕਿਉਂ ਮੇਰੇ ਇੱਥੇ ਆ ਗਿਆ ਨਾਨਕਸਰ ਸਮਾਦ ਭਾਈ ਹੁਣ ਇਸ ਦਾ ਮੁਖ ਬੁਲਾਰਾ ਬਣਿਆ ਹੈ ਤੇ ਬਾਕੀ ਜਿਹੜਾ ਮਨਿੰਦਰ ਸਿੰਘ ਮੰਨੂ ਹੈ ਉਹਨੇ ਦੇਖੋ ਕਿੰਨਾ ਬੱਚੇ ਦੇ ਨਾਲ ਮੰਤੋਦੀ ਇਹਨੇ ਪੂਰੀ ਤਰ੍ਹਾਂ ਦੇ ਨਾਲ ਉਸ ਦੇ ਨਾਲ ਜਿਹੜਾ ਬੱਚੇ ਦੇ ਨਾਲ ਬਲਾਤਕਾਰ ਕੀਤਾ ਤੇ ਉਹ ਬੱਚਾ ਇਤਨਾ ਜ਼ਖਮੀ ਹੋ ਗਿਆ ਫਿਰ ਬੱਚੇ ਦੇ ਪਰ ਹਾਰਮੋਨੀਅਮ ਸਿਖਾਉਣ ਦੇ ਨਾਂ ਤੇ ਤੇ ਉਹਨੂੰ ਪ੍ਰੈਗਨੈਂਟ ਕਰ ਦਿੱਤਾ ਬਲਾਤਕਾਰ ਕੀਤਾ ਉਹਦੇ ਦੋ ਚਾਰ ਸਾਥੀਆਂ ਨੇ ਕੋਰਣਾ ਨਹੀਂ ਕੀਤਾ ਪਰਚਾ ਵੀ ਹੋਇਆ ਪਰ ਇਹ ਪੈਸੇ ਦੇ ਜੋਰ ਨਾਲ ਫੇਰ ਇਹ ਪਾਚ ਜਾਂਦੇ ਨੇ ਜਿਵੇਂ ਭਗਵਾਨ ਤੇ ਆਉਨੇ ਲੜਕੀ ਦੇਣੀ ਕੀਤੇ ਤੇ ਤੇਰੇ ਘਰ ਲੜਕਾ ਹੋਊਗਾ ਇੱਕ ਬੀਬੀ ਨੂੰ ਕਿਹਾ ਕਿਸੇ ਪਾਕੀ ਦੀ ਕਰਵਾਲੀ ਨੂੰ ਲੱਗੀ ਕੋਈ ਪਿੰਡ ਆ ਸਮਾਦ ਭਾਈ ਦੇ ਕਿ ਉਹਦੇ ਘਰ ਲੜਕਾ ਹੋ ਗਿਆ ਫਿਰ ਉਹਨੇ ਦੱਸਿਆ ਕਿ ਇਹ ਰਾਗੀ ਨੇ ਕਿਹਾ ਸੀ ਕਿ ਤੂੰ ਮੇਰੇ ਨਾਲ ਸਰੀਰਕ ਸੰਬੰਧ ਬਣਾ ਕੇ ਤੇਰੇ ਘਰ ਲੜਕਾ ਹੋਊਗਾ ਪਰ ਲੜਕੀ ਹੋਈ ਆ ਬੜਾ ਰੌਲਾ ਪਿਆ ਉਸ ਬੰਦੇ ਨੂੰ ਵੀ ਕੁਝ ਨਹੀਂ ਕਿਹਾ ਸਿਰਫ ਦੂਸਰੀ ਥਾਠ ਵਿੱਚ 2 ਮਹੀਨੇ ਵਾਸਤੇ ਭੇਜ ਦਿੱਤਾ ਫਿਰ ਵਾਪਸ ਉੱਥੇ ਹੀ ਲਿਆਉਂਦੇ ਨੇ ਸੋ ਇਸ ਤਰ੍ਹਾਂ ਦੀਆਂ ਇਹਨਾਂ ਦੇ ਪਤਾ ਨਹੀਂ ਕਿੰਨੇ ਕੁ ਕਫਰਾਂ ਮਾਵਾਂ ਨੇ ਮੇਰੇ ਕੋਲ ਇਸ ਤਰ੍ਹਾਂ ਹੀ ਪੜੀਆਂ ਪਈਆਂ ਨੇ ਇਹਨੇ ਇੱਕ ਇਹਨਾਂ ਨੇ ਪਾਪ ਤੇ ਇਹਨਾਂ ਨੇ ਜਿਹੜੇ ਇਹ ਗੁਨਾਹ ਇਹਨਾਂ ਨੇ ਕੀਤੇ ਹੋਏ ਨੇ ਜਿਹੜਾ ਸਰਜੀਤ ਜਿਹੜਾ ਆਪਣੇ ਆਪ ਨੂੰ ਕਹਿੰਦਾ ਬਾਬਾ ਜੀ ਦਾ ਗੜਵਾਈ ਸੇਵਾਦਾਰ ਇਹਨੇ ਹਮੇਸ਼ਾ ਹੀ ਬਦਮਾਸ਼ ਤੋਂ ਬਦਮਾਸ਼ ਬੰਦੇ ਆਪਣੇ ਕੋਲ ਰੱਖੇ ਨੇ ਤੇ ਇਹਦੇ ਚੇਲਿਆਂ ਦੀਆਂ ਬਦਮਾਸ਼ੀਆਂ ਜਿਹੜੇ ਇਹਨੇ ਕਰਵਾਈਆਂ ਨੇ ਸਾਰੇ ਮੇਰੇ ਕੋਲ ਸਬੂਤ ਆਨ ਰਿਕਾਰਡ ਹੈ ਇਹਨੇ ਹਮੇਸ਼ਾ ਬਦਮਾਸ਼ ਬੰਦਿਆਂ ਨੂੰ ਪ੍ਰਮੋਟ ਕਰਦਾ ਗੱਡੀ ਲੈਣ ਵਾਸਤੇ ਕਿਤਨੀਆਂ ਸ਼ਰੇਂਤਰ ਸਾਜਸ਼ੰਗ ਕਰਦਾ ਹੈਗਾ ਏ ਸੋ ਗੱਲ ਇਹਦੇ ਜਿਹੜੇ ਚੇਲਿਆਂ ਨੇ ਬਹੁਤ ਖਤਰਨਾਕ ਮੇਰੇ ਕੋਲ ਜਿਹੜੇ ਨੇ ਸਬੂਤ ਪਏ ਨੇ ਵੀ ਕਿੰਨੇ ਬੱਚੇ ਬੱਚੀਆਂ ਦੇ ਹੁਣ ਤੱਕ ਬਲਾਤਕਾਰ ਕਰਵਾ ਚੁੱਕੇ ਨੇ ਕਿਤਨੇ ਪਾਪ ਕੁਕਰਮ ਕਰਵਾ ਰਹੇ ਨੇ ਕਿ ਨਾ ਪਰਮ ਦੇ ਨਾਂ ਤੇ ਇਹ ਕਿੰਨੀ ਗੰਦਗੀ ਫੈਲਾ ਰਹੇ ਨੇ ਲੋਕ ਤੇ ਚਲੋ ਦੇਖੋ ਜਿਹੜੇ ਮੰਨਣ ਵਾਲੇ ਕਈ ਹੁਣ ਢੇਡਾਂ ਹੁੰਦੀਆਂ ਹੀ ਤੁਹਾਨੂੰ ਪਤਾ ਵੀ ਸਰਸੇ ਵਾਲੇ ਦੀਆਂ ਕਿੰਨੀਆਂ ਢੇਡਾਂ ਨੇ ਉਹਨੂੰ ਬਲਾਤਕਾਰ ਦੀ ਸਜ਼ਾ ਵੀ ਹੋਗੀ ਫਿਰ ਵੀ ਉਹਨੂੰ ਬੋਲੋ ਕਿ ਜਿਹੜੇ ਆਦਮੀ ਕਹਿੰਦੇ ਨੇ ਨਹੀਂ ਸਾਡੇ ਪਾਪਾ ਜੀ ਨੇ ਪਾਪਾ ਜੀ ਨੇ ਰਜਿੰਦਰ ਪਾਸਟਰ ਜਿਹੜਾ ਏ ਉਹਨੂੰ ਕਹਿੰਦੇ ਨਹੀਂ ਪਾਪਾ ਜੀ ਅਸਾ ਕੰਮ ਨਹੀਂ ਕਰ ਸਕਤੇ ਇਸੇ ਤਰ੍ਹਾਂ ਜਿਹੜੇ ਇਹਨਾਂ ਦੇ ਚੇਲੇ ਹੋਏ ਸਾਡਾ ਵਿਰੋਧ ਕਰਦੇ ਨੇ ਬਾਹਰ ਵਿੱਚ ਸਾਨੂੰ ਮਾਰ ਮੰਡਾ ਕਾਉਂਦੇ ਨੇ ਵੀ ਕੰਮ ਕੀ ਆਂਦੇ ਨੇ ਇਦਾਂ ਕਰਦਾਂਗੇ ਉਦਾਂ ਕਰਦਾਂਗੇ ਤੇ ਇਹਨਾਂ ਇਹਨਾਂ ਦੇ ਤਾਂ ਸਮਝ ਲੱਗਣੀ ਨਹੀਂ ਪਰ ਜਿਹੜੇ ਜਾਗਰੂਕ ਜਿਹੜੇ ਗੁਰ ਸਿੱਖ ਹੈਗੇ ਨੇ ਜਿਹੜਾ ਜਿਹੜੇ ਗੁਰਮਤਿ ਦਾ ਗਿਆਨ ਰੱਖਦੇ ਨੇ ਤੁਸੀਂ ਸਮਝੋ ਕਿ ਜਦੋਂ ਆਪਣੇ ਕੋਲ ਸਾਰੇ ਸਬੂਤ ਹੈਗੇ ਨੇ ਜਦੋਂ ਇਹਨਾਂ ਨੇ ਪਾਪ ਸਾਰੇ ਸਾਡੇ ਸਾਹਮਣੇ ਨੇ ਜਦੋਂ ਇਹ ਗੁਰੂ ਨਾਨਕ ਦੇ ਚਲਾਏ ਹੋਏ ਫਲਸਫੇ ਤੋਂ ਉਲਟ ਚੱਲ ਰਹੇ ਨੇ ਤੇ ਫਿਰ ਇਹਨਾਂ ਨੂੰ ਇਹਨਾਂ ਦੀ ਬਣਦੀ ਸਜ਼ਾ ਮਿਲਣੀ ਚਾਹੀਦੀ ਨਾ ਇਸ ਕਰਕੇ ਸਾਡਾ ਸਾਥ ਦਓ ਕਿਉਂਕਿ ਇਹਨਾਂ ਦੀ ਜਿਹਦੇ ਮਰਜ਼ੀ ਚੀਲੇ ਨੇ ਚਾਟੜੇ ਨੇ ਉਹ ਕੁਝ ਨਹੀਂ ਕਰ ਸਕਦੇ RAM ਰਹੀਮ ਦੇ ਕਿੰਨੇ ਹੀ ਆਸਰਾ RAM ਦੇ ਕਿੰਨੇ ਹੀ ਬਲਜਿੰਦਰ ਪਾਦਰੀ ਦੇ ਕਿੰਨੇ ਕਿੰਨਾ ਉਹਦੇ ਕੋਲ ਪੈਸਾ ਹੈ ਜਦੋਂ ਜਾਗ ਵੀ ਜ਼ਮੀਰ ਵਾਲੇ ਇੱਕ ਪਾਸੇ ਖੜੇ ਹੋ ਜਦੋਂ ਤਿੰਨ ਪਾਤਰੀਆਂ ਨੂੰ ਫਿਰ ਕੋਈ ਬਚਾ ਨਹੀਂ ਸਕਦਾ ਤੋ ਇਸ ਕਰਕੇ ਜਿਹੜਾ ਇਹ ਇਹੋ ਜਿਹੇ ਪਰਦੇ ਪਿੱਛੇ ਤੇ ਪਤਾ ਨਹੀਂ ਕਿ ਕੋਈ ਅੰਤ ਨਹੀਂ ਨਿਕਲੇ ਇਹਨਾਂ ਨੇ ਪਾਪ ਤੇ ਕੋ ਕਰਮ ਕੀਤੇ ਨੇ ਕਿਵੇਂ ਇਹ ਅਰਬਾਂ ਖਰਬਾਂ ਸੈਂਕੜੇ ਕਰੋੜ ਰੁਪਈਆ ਨੇ ਜਿਹੜਾ ਧਰਮ ਦੇ ਨਾਂ ਤੇ ਇਕੱਠਾ ਕਰ ਰਹੇ ਨੇ ਲੋਕਾਂ ਨੂੰ ਬਲੈਕਮੇਲ ਕਰਕੇ ਇੱਕ ਵੱਡਾ ਬਿਜ਼ਨਸ ਇੱਕ ਵੱਡਾ ਇਹਨਾਂ ਦਾ ਕਾਲਾ ਇਹ ਵਪਾਰ ਮੰਨ ਲਓ ਕਿ ਜਿਵੇਂ ਤੁਸੀਂ ਕਹਿ ਸਕਦੇ ਹੋ ਹੋਰ ਪਾਠਾਂ ਦੇ ਨਾਂ ਤੇ ਪਤਾ ਨਹੀਂ ਕਿੰਨਾ ਕਰਦੇ ਨੇ ਤੇ ਕਿੰਨੀਆਂ ਬੇਦਬੀਆਂ ਹੁੰਦੀਆਂ ਨੇ ਉਹਦਾ ਕੋਈ ਅੰਤ ਹੀ ਨਹੀਂ ਹੈਗਾ ਤੋ ਇਸ ਤਰ੍ਹਾਂ ਲੀਆਂ ਇੱਕ ਘਟਨਾਵਾਂ ਜਿਹੜਾ ਅਨਜਾਮ ਦੇਂਦੇ ਨੇ ਕਿ ਮੈਂ ਖੁਦ ਉੱਥੇ 20 ਸਾਲ ਰਿਹਾ ਵਾਂ ਤੇ 20 ਸਾਲ ਰਹਿ ਕੇ ਹੌਲੀ-ਹੌਲੀ ਜਦੋਂ ਮੈਂ ਆਪਈ ਕਿਤਾਬਾਂ ਪੜ੍ਹ ਕੇ ਜਾਂ ਕੁਝ ਗੁਰਬਾਣੀ ਦੀਆਂ ਕਿਤਾਬਾਂ ਅਰਥ ਪੜ੍ਹ ਕੇ ਗੁਰਪ੍ਰਿਆਸ ਦੀਆਂ ਕਿਤਾਬਾਂ ਪੜ੍ਹ ਕੇ ਹੌਲੀ-ਹੌਲੀ ਜਦੋਂ ਮੈਂ ਕਥਾ ਕਰਨੀ ਸ਼ੁਰੂ ਕੀਤੀ ਸਿੱਖਿਆ ਪੜਿਆ ਸਾਰਾ ਕੁਝ ਗੁਰਮਤਨ ਨੂੰ ਸਮਝਿਆ ਤੇ ਫੇਰ ਮੈਂ ਇਹਨਾਂ ਦੇ ਵਿਰੁੱਧ ਆਵਾਜ਼ ਠਾਉਣੀ ਸ਼ੁਰੂ ਕੀਤੀ ਆਵਾਜ਼ ਠਾਉਣੇ ਕੀ ਮੇਰੇ ਕੋਲ ਰਿਕਾਰਡਿੰਗਾਂ ਵੀ ਹੈਗੀਆਂ ਕਿ ਮੈਂ ਇਹਨਾਂ ਨੂੰ ਐਂਡਾ ਪਿਆਏ ਜਿਹੜਾ ਮਹਾਂਤ ਕਲਵੰਦ ਤੇ ਆਸ਼ਰਜੀਤ ਮਰਗੇ ਨੇ ਕਿ ਇੱਥੇ ਨਸ਼ੇ ਨਹੀਂ ਹੋਣੇ ਚਾਹੀਦੇ ਇਹ ਸਮਲਿੰਗੀ ਵਰਗੇ ਅਪਰਾਧ ਤਾਂ ਘਟਣਗੇ ਵੀ ਇਹ ਸਾਰੇ ਵਿਆਹ ਡਰਾਕੇ ਰਹਿਣ ਇਹਨਾਂ ਨੂੰ ਤਨਖਾਹਾਂ ਦਾ ਉਹ ਬਣਦੀਆਂ ਵੀ ਫੇਰ ਇਹ ਤਾਂ ਤੁਸੀਂ ਇੱਕ ਚੇਲਾਵਾਦ ਜਿਆ ਡੇਰਾਵਾਦ ਜਿਆ ਇਸ ਤਰ੍ਹਾਂ ਇਹ ਬਹੁਤ ਵੱਡੇ ਪੰਦਰ ਤੇ ਪਾਪ ਹੋ ਰਹੇ ਨੇ ਸ਼ਾਕਾ ਨਨਕਾਣਾ ਸਾਹਿਬ ਤੇ ਨਾ ਸਾਹਮਣੇ ਕੁਛ ਵੀ ਨਹੀਂ ਇਹ ਉਹ ਤੇ ਮੈਂ ਕਹਿੰਦਾ ਵੀ ਰਾਮ ਰਹੀਮ ਆਸਾ ਆਰਾਮ ਵਰਜੇਂਦਰ ਪਾਦਰੀ ਨਾਰਾਇਣ ਉਹ ਮਹਾਂਤ ਇਹਨਾਂ ਦੀ ਪੈਰਾਂ ਦੀ ਧੂੜ ਵਰਗੇ ਨੇ ਵੀ ਜਿੰਨੇ ਆਪ ਤੇ ਕੁਕਰਮ ਇਹ ਲੋਕ ਕਰਦੇ ਨੇ ਤੋ ਇਸ ਕਰਕੇ ਮੈਂ ਸਾਰੀਆਂ ਸਮੂਹ ਸਮੂਹ ਨਾਨਕ ਨਾਮ ਲੈਵਾ ਜਥੇਬੰਦੀਆਂ ਜਿਤਨੀ ਸਿੱਖ ਸੰਗਤ ਆ ਜਿਤਨੇ ਬੇਨਤੀ ਕਰਦੀਆਂ ਨੇ ਆਪਣਾ ਖਰੀਦ ਸਾਡੋ ਕਿ ਇਹਨਾਂ ਲੋਕਾਂ ਨੂੰ ਜਿਹੜੀ ਇਹ ਸਜ਼ਾ ਹੋਣੀ ਚਾਹੀਦੀ ਨਹੀਂ ਕਿ ਜਿਹੜੇ ਕਹਿੰਦੇ ਲਓ ਜੀ ਇਹ ਹੀ ਤੇ ਕਹੇਗਾ ਮੈਂ ਆ ਜੀ ਗੁਰਸਤੀਆਂ ਤੋਂ ਆਪਣੇ ਆਪ ਨੂੰ ਉੱਚਾ ਸਮਝਦੇ ਨੇ ਗੁਰੂ ਨਾਨਕ ਤੋਂ ਵੀ ਆਪਣੇ ਆਪ ਨੂੰ ਉੱਚਾ ਸਮਝਦੇ ਨੇ ਕਿ ਅਸੀਂ ਬ੍ਰਹਮਚਾਰੀ ਬੜੇ ਪਵਿੱਤਰ ਆ ਤੇ ਦੂਜੇ ਪਾਸੇ ਜਿਹੜੇ ਕਰਤਾਰ ਨੇ ਉਹ ਦੇਖ ਲਓ ਉਹ ਦੇਖ ਲਓ ਕਿ ਇਤਨੇ ਮੰਲੋ ਕਿ ਕਿਤਨਾ ਡਿੱਗੇ ਹੋਏ ਕਰਦਾਰ ਨੇ ਅਜੇ ਗ੍ਰਸਤ ਭਾਇਆ ਦਾ ਨਿਵਾਸੀ ਇੱਕ ਖਿੰਨ ਮਨੂਆ ਟਿੱਕੇ ਨਾ ਟਕਈਆ ਇਹਨਾਂ ਦਾ ਇੱਕ ਖਿੰਨ ਮਾਤਰ ਵੀ ਇਹਨਾਂ ਦਾ ਜਿਹੜਾ ਮੰਨਿਆ ਉਹ ਨਹੀਂ ਟਿਕਦਾ ਜੋ ਅਨਿੰਦ ਨਿੰਦ ਕਰ ਛੋੜਿਓ ਸੋਈ ਫਿਰ ਫਿਰ ਖਾਤ ਇਹ ਗੁਰਬਾਣੀ ਦੇ ਪਵਿੱਤਰ ਬਾਕਿਆ ਨਾ ਪਾਤਸ਼ਾਹ ਜੀ ਕਹਿੰਦੇ ਨੇ ਕਿ ਗ੍ਰਸਤ ਧਰਮ ਨਿੰਦਨ ਯੋਗ ਨਹੀਂ ਬਹੁਤ ਗੁਰੂ ਨਾਨਕ ਸਾਹਿਬ ਜੀ ਨੇ ਗ੍ਰਸਤ ਧਰਮ ਚਲਾਇਆ ਏ ਪਰ ਇਹਨਾਂ ਨੇ ਨਿੰਦਨ ਯੋਗ ਸਮਝ ਕੇ ਉਹਨੂੰ ਤਿਆਗ ਦਿੱਤਾ ਏ ਫਿਰ ਜਦੋਂ ਇਹ ਆਪਣਾ ਰੋਟੀ ਪਾਣੀ ਆਪਣੀਆਂ ਲੋੜਾਂ ਪੂਰੀਆਂ ਕਰਨ ਵਾਸਤੇ ਫਿਰ ਗ੍ਰਿਸ਼ਤੀਆਂ ਦੇ ਦਰਵਾਜ਼ਿਆਂ ਤੇ ਜਾਂਦੇ ਨੇ ਤੇ ਉਤੋਂ ਗ੍ਰਿਸ਼ਤੀਆਂ ਨੂੰ ਮਾੜਾ ਵੀ ਕਹਿੰਦੇ ਨੇ ਵੀ ਅਸੀਂ ਇਹਨਾਂ ਤੋਂ ਭਗਤ ਕਰਿਆ ਤੇ ਇਹ ਸਾਡੇ ਤੋਂ ਥੱਲੇ ਨੇ ਸੋ ਇਹ ਜਿੰਨੇ ਵੀ ਇਹਨਾਂ ਨੇ ਅਨੇਕ ਬੱਚੇ ਬਤੀਆਂ ਦੇ ਜੋ ਵੀ ਪਲਾਟਕਾਰ ਸ਼ੋਸ਼ਣ ਇੱਕਾਰ ਕਰ ਕੀਤੇ ਨੇ ਤੇ ਕਰ ਰਹੇ ਨੇ ਠੀਕ ਹੈ ਜੀ ਆਪ ਵੀ ਪਰਮਾਤਮਾ ਕੋਈ ਨਾ ਕੋਈ ਇਹੋ ਜਿਹੀ ਬਿੱਦ ਕੱਟ ਦਿੰਦਾ ਕਿਸੇ ਨਾ ਕਿਸੇ ਨੂੰ ਖਾ ਹੀ ਦਿੰਦਾ ਹੈ ਸੋ ਇਸ ਕਰਕੇ ਜਿਹੜਾ ਹੈਗਾ ਨਾ ਤੇ ਇਹ ਮੈਨੂੰ ਹੀ ਸਾਥ ਬੋਲਣ ਦੀ ਜੁਰਤ ਰੱਬ ਨਹੀਂ ਬਖਸ਼ੀ ਆ ਤੇ ਮੈਂ ਇਹ ਸੱਚ ਬੁਲਾ ਰਿਹਾ ਪਰਮਾਤਮਾ ਆ ਵੀ ਬੁਲਾ ਰਿਹਾ ਵਾ ਕਿ ਸੰਗਤਾਂ ਵੀ ਵਾਦ ਤੋਂ ਵੱਧ ਸਾਹ ਦੇਣ ਕਿ ਇਹ ਜਿਹੜੇ ਕੰਮ ਨੇ ਇਹ ਜਿਹੜੇ ਮੁੱਖ ਮੁੱਖ ਮੈਂ ਗੜਾਏ ਨੇ ਹੋਰ ਇਹਨਾਂ ਦੇ ਅਨੇਕਾਂ ਹੀ ਪਤਾ ਨਹੀਂ ਇਹਨਾਂ ਨੇ ਇਤਨੇ ਕ ਜਿਹੜੇ ਇਹਨਾਂ ਨੇ ਮੰਨ ਲਓ ਕਿ ਅਪਰਾਧ ਕੀਤੇ ਹੋਏ ਨੇ ਤੇ ਇਹਨਾਂ ਦੀਆਂ ਕਿੰਨੇ ਨਾਜਾਇਜ਼ ਔਲਾਦਾ ਨੇ ਠੀਕ ਹੈ ਜੀ ਮੈਂ ਤਾਂ ਇਹ ਮੰਗ ਕਰਦਾ ਤੇ ਦੁਜਾ ਵੀ ਇਹਨਾਂ ਦੇ ਵੀ ਡੀਐਨਏ ਕਰਾ ਲਓ ਪਾਣਾ ਕੋਈ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ ਜਿਹੜੇ ਨੌਜਵਾਨ ਇਹਨਾਂ ਨੂੰ ਨਸ਼ਿਆਂ ਦੇ ਲਾ ਕੇ ਗਾਲ੍ਹ ਕੇ ਮਾਰੇ ਨੇ ਉਹਨਾਂ ਦੀਆਂ ਹੀ ਮੇਰੇ ਕੋਲ ਸਾਰਾ ਰਿਕਾਰਡ ਪਿਆ ਹੈ ਬਾਕੀ ਇਹਨਾਂ ਦਾ ਰਿਕਾਰਡ ਤੇ ਮੇਰੇ ਕੋਲ ਪਤਾ ਹੀ ਨਹੀਂ ਕਿੰਨਾ ਕੁ ਪਿਆ ਵਾ ਲਿਖਤੀ ਰੂਪ ਦੇ ਵਿੱਚ ਆਡੀਓ ਰੂਪ ਦੇ ਵਿੱਚ ਹੈ ਵੀਡੀਓ ਰੂਪ ਦੇ ਵਿੱਚ ਕਿਤਨਾ ਮੇਰੇ ਕੋਲ ਸਾਰਾ ਕੁਝ ਇਹਨਾਂ ਦਾ ਪਿਆ ਵਾ ਸੋ ਇਸ ਕਰਕੇ ਮੇਰਾ ਸਾਥ ਦਿਓ ਤੇ ਜਿਹੜਾ ਇਹਨਾਂ ਨੂੰ ਜਿਹੜੀ ਇਹਨਾਂ ਦੀ ਬਣਦੀ ਸਜ਼ਾ ਮਿਲ ਮਿਲ ਸਕੇ ਅਹੀਂ ਮੈਂ ਇਹ ਕਹਿਣਾ ਕਿ ਜਿਹੜੇ ਹਾਕੀਮੋ ਦੀ ਗੁਰਮਤ ਦਾ ਪ੍ਰਚਾਰ ਜਿਹਨੇ ਸਾਡੇ ਸੇ ਜਿਹੜੇ ਚੜ੍ਹਦੀ ਕਲਾ ਵਾਲੇ ਜਿਹੜੇ ਕਰਦੇ ਨੇ ਪ੍ਰਚਾਰਕ ਨੇ ਜਾਂ ਗੁਰਮੁਖ ਪਿਆਰੇ ਨੇ ਉਹਨਾਂ ਦੇ ਚਰਨਾਂ ਵਿੱਚ ਵਿਸਾਲੀ ਨਾਮੇ ਸ਼ਿਕਾਰ ਆ ਉਹਨਾਂ ਦੀ ਤੇ ਅਸੀਂ ਕਹਿੰਨੇ ਆ ਕਿ ਰੱਬ ਉਹਨਾਂ ਨੂੰ ਹੋਰ ਸਮੱਤ ਬਖਸ਼ੇ ਤੇ ਹੋਰ ਗੁਰਮਤ ਦਾ ਪ੍ਰਚਾਰ ਕਰਨਾ ਹੀ ਕਈ ਗ੍ਰਸਤੀ ਇਹੋ ਜੇ ਨੌਜਵਾਨ ਨੇ ਤੇ ਜਿਹੜੇ ਗਰਾਊਂਡ ਲੈਵਲ ਤੇ ਘਰ-ਘਰ ਜਾ ਕੇ ਗੁਰਮਤ ਦਾ ਜਿਹੜਾ ਪ੍ਰਚਾਰ ਕਰਦੇ ਨੇ ਇਹੋ ਜੇ ਵੀ ਗੁਰਸਿੱਖ ਹੈਗੇ ਨੇ ਤੇ ਇਹੋ ਜਿਹੀ ਬੁਰੇ ਪੱਖਾਂ ਲਈ ਸਾਰ ਦੇਣ ਦੇ ਲੋੜ ਹੁੰਦੀ ਆ ਤੇ ਇਹ ਜਿਹੜੇ ਵੇਲੇ ਬੈਠੇ ਨੇ ਸਾਰਾ ਦਿਨ ਵੇਲੇ ਰਹਿਣਾ ਬੈਠੇ ਬਿਠਾਏ ਨੇ ਕਰੋਨਾ ਅਰਬਾਂ ਰੁਪਏ ਗੱਟੀਆਂ ਦਿੱਲੀਂ ਡਰਾ ਨੇ ਇਤਰਾਮ ਅੱਥੇ ਦੇਖਣੇ ਤੇ ਇਹਨਾਂ ਦਾ ਤੇ ਮਨ ਤੇ ਬੋਦੀ ਪ੍ਰਸ਼ਤੀ ਹੋਣੀ ਆ ਤੇਰੇ ਇੰਨੇ ਹੰਕਾਰ ਦੇ ਮਾਰੇ ਹੁੰਦੇ ਆ ਕਿ ਕੋਈ ਕਿਵੇਂ ਸਾਡੇ ਜਿਹੜਾ ਵਿਰੋਧ ਕੋਈ ਥੋੜ ਜਿਹਾ ਦੇਵੇ ਹਨਾ ਜੀ ਸੋ ਇਸ ਕਰਕੇ ਇਹਨਾਂ ਦਾ ਬਹੁਤ ਕੋਸ਼ਿਸ਼ ਆ ਤੇ ਇਹ ਆਪ ਜੀ ਮੇਰਾ ਆਪਣਾ ਜੇ ਜੀ ਆਵਾਜ਼ ਨੂੰ ਹੋਰ ਅੱਗੇ ਤੱਕ ਪਹੁੰਚਾਓ ਤਾਂ ਕਿ ਇਹਨਾਂ ਨੂੰ ਬਣਦੀ ਸਜ਼ਾ ਮਿਲ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ